ਹੋਰ ਭਰਜਾਈ ਠੀਕ ਐ?
ਠੀਕ ਆ, ਰੋਟੀ ਖਾ ਲਓ ਨਾਲੇ।
ਨਾ, ਮੈਂ ਪਹਿਲਾਂ ਰੇਹ ਚੱਕ ਕੇ ਲਿਆਉਂ ਸੁਸਾਇਟੀ ਚੋਂ।
ਲੋੜ ਨਹੀਂ ਕਿਤੇ ਜਾਣ ਦੀ, ਬਹਿ ਜਾ ਟਿਕ ਕੇ ਘਰੇ।
ਕਿਉਂ, ਰੇਹ ਤੇਰਾ ਬਾਪ ਚੱਕ ਕੇ ਲਿਆਊਗਾ ਤਾਂ ਸੁਸਾਇਟੀ ਚੋਂ?
ਆਪੇ ਜੱਸਾ ਚੱਕ ਲਿਆਊਗਾ। ਬਸ ਕਰ, ਥੱਕੇ ਪਏ ਆ।
ਉਹ ਮੈਂ ਕਹਿਣਾ ਕਿਸੇ ਨੂੰ ਯਾਰ, ਕੋਈ ਮੇਰੇ ਗਲ ਪਈ ਜੰਨੀ ਐ।
ਦੂਜੇ ਕੁ ਦਿਨ ਤਾਂ ਜਨਾਨੀਆਂ ਨੂੰ ਡਨ ਡਨ ਕਰੀ ਜਾਂਦਾ।
ਐ ਕਿਆ ਬੋਲਦੀ ਆ ਭਰਜਾਈ, ਤੇਰੇ ਘਰ ਵਾਲਾ ਕਿਰਾਏ ਤੇ ਥੋੜਾ ਲਿਆਂਦਾ ਹੋਇਆ ਹੈ।
ਚੁੱਪ ਕਰ ਜਾ ਤੂੰ ਵੀ। ਸਾਡੇ ਤਾਂ ਐਵੇਂ ਬੋਲਦੇ ਆ ਦਾਦੇ ਪੜਦਾਦੇ, ਸਾਡਾ ਤਾਂ ਸਾਰਾ ਟੱਬਰ ਗਰਮ ਆ।
ਐ ਤਾਂ ਮੈਨੂੰ ਪਤਾ ਪਸੋਕੜ ਤਕੜਾ ਤੇਰਾ। ਹੈਂ?
ਕੀ ਬੋਲਿਆ? ਲੰਗੜੇ ਜਿਹਾ ਕੀ ਬੋਲਿਆ? ਦੁਬਾਰਾ ਬੋਲ। ਕੁਲਫੀਆਂ ਵੇਚਣੀਆਂ ਜਾਂ?
ਮੈਂ ਤਾਂ ਕੀ
ਮਾਰ ਮਾਰ ਨਾ ਚੱਪਲ, ਪਿਛੋਕੜ ਤੇਰਾ ਹੀ ਲਾਲ ਕਰ ਦੂੰਗੀ। ਤੂੰ ਜਿੱਥੇ ਬੋਲਦਾ ਨਾ, ਤੂੰ ਚਰਨੋਂ ਨੂੰ ਬੋਲੀਂ।
ਮੈਂ ਤਾਂ ਕੀ ਕਹਾਂ ਬਈ, ਤੂੰ ਤਾਂ ਐਵੇਂ ਤੱਤੀ ਹੋਈ ਜਾਂਦੀ ਆ।
ਤੱਤੀ ਹੁੰਦੀ ਆ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਕੀ ਕਹਿਤਾ ਤੈਨੂੰ ਨੇ?
ਬੋਲਣ ਲੱਗੇ ਨਹੀਂ ਦੇਖਦਾ, ਤੁਸੀਂ ਆਪ ਕੋਲ ਬੈਠੇ ਹੋ ਜਾਂ ਬੁਲਾਈ ਜਾਂਦੇ ਹੋ। ਇਹ ਚਰਨੋਂ ਚੁਰਨੋਂ ਨੂੰ ਬੋਲੀਂ ਤੂੰ।
ਮੈਂ ਤਾਂ ਕੀ, ਮੈਂ
ਕੀ ਕਹਿਤਾ ਤੈਨੇ ਓਏ?
ਮਾਰ ਮਾਰ ਨਾ ਤੇ ਲਾਲ ਕਰਤਾ, ਫਿਰ ਵੇਖਦਾ ਫਿਰੇਂਗਾ। ਸਾਡੇ ਘਰੇ ਦੁਬਾਰਾ ਨਾ ਆਈਂ, ਤੁਰ ਜਾ ਚੁੱਪ ਕਰਕੇ ਇੱਥੋਂ। ਲੱਗਾ ਇੱਥੇ ਪਿਛੋਕੜ ਪਿਛੋਕੜ ਕਰਨ।
ਕੀ ਹੋ ਗਿਆ ਸਰਬੀ?
ਪੁੱਛ ਨਾ ਭੈਣੇ, ਬਕਵਾਸ ਮਾਰਦਾ ਇਹ।
ਇਹ ਤਾਂ ਇਹ ਐਂ ਕਹਿੰਦਾ ਵੀ ਤੁਹਾਡਾ ਪਿਛੋਕੜ ਤਕੜਾ ਬਹੁਤ ਜ਼ਿਆਦਾ, ਕਹਿੰਦਾ ਵੀ ਤੇਰੇ ਦਾਦੇ ਖਾਨ ਪਤਾ।
ਪਿਛੋਕੜ ਦੀ ਗੱਲ ਕਰਦਾ ਹੈ। ਤੁਸੀਂ ਚੁੱਪ ਕਰ ਜਾਓ, ਜਿੱਥੇ ਬੋਲਦਾ ਮੈਂ ਜਾਣਦੀ ਆ ਸਾਰਾ।
ਹੈ ਓਏ।
ਮੈਂ ਇਹਨੇ ਖਾਨਦਾਨ ਦੀ ਗੱਲ ਕਰਦਾ ਵੀ ਦਾਦੇ ਪੜਦਾਦੇ ਬੈਲੀ ਰਹੇ ਨੇ ਤਾਂ ਤਕੜੇ ਮੈਂ।
ਲੰਗੜਿਆ ਜਿਹਾ, ਚੁੱਪ ਕਰ ਜਾ ਤੂੰ। ਸਭ ਜਾਣਦੀ ਆ ਤੂੰ ਕਿੱਥੇ ਬੋਲਦਾ ਹੈ। ਇਹ ਚਰਨੋਂ ਨੂੰ ਬੋਲੀਂ ਜਾਂ ਹੋਰ ਜਨਾਨੀਆਂ ਨੂੰ ਬੋਲੀਂ।
ਦੇਖ ਲੈ।
ਮੈਂ ਤਾਂ ਤੈਨੂੰ ਸਿੱਧਾ ਕਰ ਦੂੰਗੀ।
ਇਹ ਤਾਂ ਦੇਖਣ ਨੂੰ ਸ਼ਕਲ ਤੋਂ ਚੋਰ ਜਿਹਾ ਲੱਗਦਾ ਹੈਗਾ। ਇਹੋ ਜਿਹੇ ਬੰਦੇ ਨੂੰ ਕਾਹਨੂੰ ਇੱਥੇ ਲਿਆ ਕੇ ਬਿਠਾਉਣੇ ਹੁੰਦੇ ਹੋ?
ਉਹ ਭਾਈ ਕਾਹਨੂੰ ਚੋਰ ਆ, ਮੇਰਾ ਇਹ ਪੁਰਾਣਾ ਆੜੀ ਐ, ਅਸੀਂ ਇਕੱਠੇ ਤਾਂ ਪੜ੍ਹਦੇ ਰਹੇ ਹਾਂ।
ਇਹਨੂੰ ਇੱਥੋਂ ਕੱਢੋ, ਤੁਰਦਾ ਲੱਗ ਚੱਲ।
ਇਹ ਨਹੀਂ ਜਾਂਦਾ ਇੱਥੋਂ ਫਿਰ, ਇਹ ਤਾਂ ਮੈਂ ਵੀ ਨਾਲੇ ਜਾਊਂ ਫਿਰ ਇਹਦੇ।
ਭਾਈ ਮੇਰੀ ਗੱਲ ਓਹੋ, ਜਿਹੜਾ ਬੰਦਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦਾ, ਉਹਨੂੰ ਘਰੇ ਕਾਹਤੋਂ ਵਾੜਿਆ?
ਤੁਸੀਂ ਚੁੱਪ ਕਰਕੇ ਘਰੇ ਬਹਿ ਜਾਓ।
ਪਹਿਲਾਂ ਮੈਨੂੰ
ਕਾਹਨੂੰ ਨਹੀਂ ਕਰਦਾ, ਇਹ ਤਾਂ ਮੇਰਾ ਜਿਗਰੀ ਯਾਰ ਰਿਹਾ ਹੋਇਆ।
ਜਿਗਰੀ ਯਾਰ ਹੈ ਤੇ ਜਨਾਨੀ ਨੂੰ ਕਹੋਗੇ ਇਹਦੇ ਤੋਂ?
ਮੈਂ ਕੋਈ ਗਲਤ ਗੱਲ ਕਹਤੀ ਭਾਗੂਆ?
ਬੈਠਣ ਜੋਗਾ ਨਹੀਂ ਛੱਡਣਾ ਤੈਨੂੰ ਚੱਪਲਾਂ ਮਾਰ ਮਾਰ ਕੇ ਮੈਂ।
ਦੇਖ ਲੈ, ਐਡਾ ਬੇਸ਼ਰਮ ਹੈ, ਹੁਣ ਤਾਂ ਰਿਸਕ ਜਾ ਉਰੋਂ, ਹਲੇ ਵੀ ਬੈਠੇਗਾ।
ਤੁਸੀਂ ਅੰਦਰ ਜਾਓ ਭਾਈ, ਕਿਉਂ ਤੁਸੀਂ ਉਹ ਕਰੀ ਜਾਂਦੇ, ਅਸੀਂ ਕੋਈ ਕਬੀਲਦਾਰ ਦੀ ਗੱਲ ਕਰਨੀ ਹੈ।
ਚਲੋ।
ਬਹਿ ਜਾ, ਬਹਿ ਜਾ ਵੀਰੇ, ਬਹਿ ਜਾ।
ਆ ਜਾ।
ਬਹਿ ਜਾ।
ਚੱਲ ਚੱਲ, ਤੁਰਦਾ ਲੱਗ।
ਓਏ ਬਹਿ ਜਾ, ਭੈਣ ਦੇ ਮਾਮੇ ਦੀ, ਮੈਂ ਗੰਡਾਸਾ।
ਅਰੇ ਕਾਹਨੂੰ ਭਾਗੂਆ, ਕਾਹਨੂੰ ਇਹਦਾ ਗੁੱਤ ਚ ਮੱਤਾ।
ਤੂੰ ਕੌਣ ਹੈ?
ਨੀ ਚੱਲ।
ਆ ਦੇਖ।
ਉਹ ਲੈ ਜਾ ਭਾਈ ਅੰਦਰ, ਮੇਰਾ ਬਲੱਡ ਵਾਜੂ।
ਇਹ ਤਾਂ ਲੰਡੇ ਨੂੰ ਖੁੰਡਾ 100 ਕੋਹ ਤੋਂ ਟੱਕਰਦਾ ਹੈ।
ਲੰਡਾ ਕਹਿ ਗਈ ਤੈਨੂੰ ਓਏ।
ਇਹ ਕਿੱਥੇ ਭੌਂਕਦਾ ਆ?
ਭਾਗੂਆ, ਤੈਨੂੰ ਵੀ ਲੰਡਾ ਕਹਿ ਗਈ।
ਇਹਨੂੰ ਖੁੰਡਾ ਕਹਿ ਗਈ ਫਿਰ ਇਹ?
ਖੁੰਡਾ ਤਾਂ ਸਮਾਸੀ ਸ਼ਬਦ ਆ, ਇਹਦਾ ਕੀ ਹੁੰਦਾ? ਮਤਲਬ ਤਾਂ ਲੰਡੇ ਦਾ ਨਿਕਲਦਾ। ਮੈਂ ਤਾਂ ਕੋਈ ਗਲਤ ਗੱਲ ਕਹੀ ਨਹੀਂ।
ਲੰਡਾ ਫਿਰ ਗੰਦਾ ਸ਼ਬਦ ਹੋ ਗਿਆ ਨਾ।
ਹੋਰ ਲੰਡਾ ਜਦ ਤੈਨੂੰ ਜਦ ਕਹਿ ਗਈ, ਕਹਿ ਗਈ ਹੁਣ।
ਇਹਨੂੰ ਪਤਾ ਨਹੀਂ ਫਿਰ ਹਲੇ ਪੰਚਾਇਤ ਮੈਂਬਰਾਂ ਦੀ ਪਾਵਰ ਦਾ।
ਹਾਂ, ਮੈਂ ਤਾਂ ਕੋਈ ਗਲਤ ਗੱਲ ਕਰੀ ਨਹੀਂ ਭਾਗੂਆ, ਦੇਖੋ ਤੇਰੀ ਭਰਜਾਈ ਆ, ਤੇਰੀ ਘਰ ਵਾਲੀ ਮੇਰੀ ਭਰਜਾਈ ਹੈ।
ਨਾ, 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 ਹਜੇ ਇਹ ਅਣਜਾਣ ਨੇ, ਇਹਨੂੰ ਹਲੇ ਮੈਂਬਰਾਂ ਦੀ ਪਾਵਰ ਨਹੀਂ ਪਤਾ। ਆਪਾਂ ਦੋ ਮੈਂਬਰ ਇਹੋ ਜਿਹੇ ਆ ਪਿੰਡ 'ਚ, ਹੈਂ?
ਮੈਂ ਤਾਂ
ਪੁੱਠੇ ਸਿੱਧੇ ਦਸਤਖਤ ਕਰਤੇ ਨਾ, ਪੁੱਠੇ ਸਿੱਧੇ ਦਸਤਖਤ ਕਰਤੇ, ਕਚਹਿਰੀਆਂ ਦੇ ਗੇੜੇ ਮਾਰਦੀ ਮਰ ਜਾਣਗੇ। ਭਗਵੰਤ ਮਾਨ ਨੇ ਰਾਹ ਨਹੀਂ ਦੇਣਾ ਇਹਨੂੰ।
ਮੈਂ ਤੇਰੇ ਲਈ ਕੰਮ ਆਇਆ ਸੀ ਇੱਕ, ਮੈਨੂੰ ਹੋ ਰਹੀ ਆ ਫਿਕਰ। ਹਾਂ, ਮੈਂ ਫਿਕਰ ਚੋਂ ਹੀ ਆ ਬਾਤ ਆ ਬੋਲੀ ਜਾਨਾ।
ਜੋਗਾ ਆਇਆ ਸੀ ਮੇਰੇ ਕੋਲ ਘਰੇ।
ਜੋਗਾ ਕਿਉਂ ਆਇਆ ਸੀ? ਉਹਦਾ ਕੀ ਦੇਣਾ ਕੁਛ ਆਪਾਂ ਨੇ?
ਆ ਵੀਰਿਆ ਕਹਿੰਦਾ ਨਹਿਰ ਬਣੀ ਵਾਹਣ ਮਿਲਦਾ ਨਹਿਰੋਂ ਪਾਰ।
ਹਾਂ।
ਕਹਿੰਦਾ ਮੈਂ ਲੈਣਾ ਹੈ।
ਹਾਂ।
ਕਹਿੰਦਾ ਪੈਸੇ ਦੇ।
ਲੈ ਲੈ ਕਹਦੇ ਫਿਰ ਸਾਡੇ ਕੋਲ ਕਿੱਥੇ
ਮੈਂ ਲੈ ਲਵਾਂ, ਮੇਰੇ ਕੋਲ ਕਿੱਥੇ ਪੈਸਾ ਬਾਈ? ਕਹਿੰਦਾ ਜਿਹੜੇ ਤੈਨੂੰ ਦਿੱਤੇ ਤੇ ਮੈਂ ਕਿਹਾ ਮੈਂ ਕਿਹੜਾ ਤੇਥੋਂ ਘਰੇ ਜਾ ਕੇ ਲੈ ਕੇ ਆਇਆ।
ਹਾਂ।
ਬੰਦੇ ਵਾਲੀ ਗੱਲ।
ਹਾਂ, ਹਾਂ।
ਮੈਂ ਕਿਹੜਾ ਘਰੇ ਜਾ ਕੇ ਲੈ ਕੇ ਆਇਆ, ਤੂੰ ਆਪ ਦੇਣ ਆਇਆ ਤੀ। ਮੈਂ ਕਿਹਾ ਭਾਈ ਜਿੱਦੇ ਮੇਰੇ ਕੋਲ ਹੋਏ ਮੈਥੋਂ ਲੈ ਜੀਂ, ਮੈਂ ਤੇਰਾ ਪੈਸਾ ਨਹੀਂ ਮੁੱਕਰਦਾ।
ਹਾਂ।
ਭਾਈ
ਨਹੀਂ, ਐ ਪੱਕਾ ਕਾਗਜ਼ ਪੱਕੇ ਨਹੀਂ ਫਿਰ?
ਭਾਈ ਮੈਨੂੰ ਪਰਨੋਟ ਦਿਖਾ ਦੇ, ਮੈਂ ਤਾਂ ਉੱਥੇ ਪਰਨੋਟ ਤੇ ਮੈਂ ਗੂਠੇ ਲਾ ਰੱਖੇ ਨੇ।
ਪਰਨੋਟ ਤੇ ਕੀ ਕਰਾਇਆ ਤੇਰਾ? ਇਹਦੀ ਉਹ ਭੈਣ ਦੀ।
ਉਹ ਤੇਰੇ ਨਾਲ ਮੇਰੀ ਗੱਲ ਸੁਣ ਲੈ ਭਾਗੂਆ।
ਪਹਿਲਾਂ ਤੇਰੇ ਗੂਠੇ ਵੱਢਣੇ ਪੈਣਗੇ।
ਗਾਲ ਨਾ ਕੱਢ ਮੈਨੂੰ, ਤੇਰੇ ਨਾਲ ਸਾਰੀ ਗੱਲ ਹੋਈ ਆ। ਹੁਣ ਜਿਹੜਾ ਕੰਮ ਬਾਤ ਆਪਣੀ ਹੋਈ ਹੋਈ ਆ, ਕੰਮ ਤੇਰਾ ਪੱਕਾ ਕਰਿਆ ਹੋਇਆ। ਕਿਤੇ ਕੱਲ ਨੂੰ ਭੈਣ ਦਾ ਮੇਰਾ ਜਿਹੜਾ ਹੈਗਾ ਡੂਢ ਕਿੱਲੜੀ ਉਹ ਤੇ ਕਬਜ਼ਾ ਕਰ ਲੇ ਇਹ।
ਕਬਜ਼ਾ ਨਹੀਂ ਹੋਣ ਦਿੰਦਾ ਮੈਂ ਭਾਗ ਸਿੰਘ ਬਾਬਾ, ਬਹੁਤ ਬਹੁਤ ਪੁਰਾਣਾ ਪਾਪੀ ਆ, ਤੈਨੂੰ ਦੱਸਦਾ ਮੈਂ ਗੱਲ।
ਹਾਂ।
ਗੁੰਡੇ ਬਦਮਾਸ਼ ਬਦਮਾਸ਼ੀਆਂ ਕਰਦੇ ਹੋਣਗੇ, ਲੱਖ ਕਰੀ ਜਾਣ।
ਹਾਂ।
ਜਿੱਦੇ ਸ਼ਰੀਫ ਬੰਦੇ ਨੇ ਸ਼ਰਾਰਤ ਛੱਡਤੀ ਨਾ, ਤਰੇਲੀਆਂ ਆਉਣ ਲਾ ਦੂ ਇਹ ਜਿਹੇ ਬੰਦੇ।
ਹਾਂ। ਹਾਂ, ਇਹ ਤਾਂ ਹੈਗਾ, ਇਹ ਤਾਂ ਹੈਗਾ, ਇਹ ਤਾਂ ਪਹਿਲਾਂ ਗੱਲ ਪਹਿਲਾਂ।
ਸ਼ਰੀਫ ਬੰਦੇ ਦਾ ਬੈਰ ਬਹੁਤ ਮਾੜਾ ਹੁੰਦਾ, ਬਦਮਾਸ਼ ਨਾਲੋਂ ਭੈੜਾ ਹੁੰਦਾ।
ਹਾਂ।